ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਕੁਝ ਕੁ ਗੱਲਾਂ ਸਾਂਝੀਆਂ ਕਰਾਂਗੇ, ਹਨਾ, ਜਿਵੇਂ ਕਿ ਅੱਜ ਕੱਲ੍ਹ ਆਪਣੇ ਟਰੈਕਟਰਾਂ ਦੇ ਹਿਸਾਬ ਨਾਲ ਕਿਹੜੇ ਇੰਪਲੀਮੈਂਟਸ ਚੱਲ ਰਹੇ ਨੇ। ਨਾਰਮਲੀ ਆਪਣੇ ਲਗਭਗ ਸੱਠ ਪਰਸੈਂਟ tractor ਮੇਰੇ ਹਿਸਾਬ ਨਾਲ ਪੰਜਾਹ ਐਚ ਪੀ ਕੈਟਾਗਰੀ ਦੇ ਨੇ, ਪੰਜਾਹ ਤੋਂ ਪਚਵੰਜਾ ਐਚ ਪੀ ਕੈਟਾਗਰੀ ਦੇ। ਤਾਂ ਇਹਨਾਂ ਲਈ ਆਪਾਂ ਨੂੰ ਕਿਹੜੇ ਇੰਪਲੀਮੈਂਟਸ ਲੈਣੇ ਚਾਹੀਦੇ ਆ ਜਿਹੜੀ ਕਿ ਆਪਣਾ ਤੇਲ ਖਰਚਾ ਵੀ ਨਾ ਵਧਾਉਣ, ਜ਼ੋਰ ਵੀ ਨਾ ਜ਼ਿਆਦਾ ਲਵਾਉਣ, ਹਨਾ, ਤੇ ਵਧੀਆ ਚੱਲੇ ਆਪਣਾ tractor A to Z। ਤੇ ਇਹੀ ਆਪਾਂ ਗੱਲਾਂ ਕਰਾਂਗੇ ਅੱਜ। ਕੁਛ ਕੁ ਗੱਲਾਂ ਚਲੋ ਤੁਸੀਂ ਸਮਝਾ ਦਿਓ, ਕੁਛ ਕੁ ਮੈਂ ਦੱਸ ਦੂੰਗਾ, ਰਲ ਮਿਲ ਕੇ ਆਪਾਂ ਨੂੰ ਲੋਕਾਂ ਨੂੰ ਪਤਾ ਲੱਗ ਜੂ ਜਿਹੜੇ ਕਿ ਨਵੇਂ ਬਣਵਾਉਣਾ ਚਾਹੁੰਦੇ ਨੇ ਨਾ, ਕਮੈਂਟ ਪੜ੍ਹ ਲੈਣਗੇ, ਕੁਛ ਕੁ ਵੀਡੀਓ 'ਚ ਦੇਖ ਲੈਣਗੇ ਤੇ ਉਹ ਲੋਕਾਂ ਦੀ ਆਪਾਂ ਮਦਦ ਕਰ ਸਕਾਂਗੇ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂਗੇ ਇੱਕ ਪੰਜਾਹ ਐਚ ਪੀ ਤੋਂ ਪਚਵੰਜਾ ਐਚ ਪੀ ਕੈਟਾਗਰੀ ਦਾ ਲਗਭਗ ਸੇਮ ਜੀ tractor ਹੁੰਦਾ, ਕੋਈ ਬਹੁਤਾ ਡਿਫਰੈਂਸ ਨਹੀਂ ਹੁੰਦਾ ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰਦੇ ਨੇ ਇਹਨੂੰ ਕਲਟੀਵੇਟਰ ਹਲ ਕਿੰਨੇ ਚਾਹੀਦੇ ਨੇ। ਹਲ ਜਿਹੜੇ ਪੰਜਾਹ ਐਚ ਪੀ ਕੈਟਾਗਰੀ ਦਾ ਨਾ ਪਚਵੰਜਾ, ਇਹਨੂੰ ਲਗਭਗ ਗਿਆਰਾਂ ਹਲ ਹੀ ਚਾਹੀਦੇ ਨੇ, ਜਿਹੜਾ ਕਿ ਇਹਨੂੰ ਕੰਫਰਟੇਬਲੀ ਤੇ ਆਪਦੇ ਦਾਇਰੇ 'ਚ ਰਹਿ ਕੇ ਖਿੱਚੇ, ਜ਼ਿਆਦਾ ਧੱਕੇ ਨਾਲ ਨਾ ਖਿੱਚੇ ਇਹ ਨਾ, ਕਿਉਂਕਿ ਧੱਕੇ ਨਾਲ ਚੀਜ਼ ਖਿਚਾਉਣੀ ਕੋਈ ਚੰਗੀ ਗੱਲ ਨਹੀਂ ਕਿ ਤੇਲ ਖਰਚਾ ਵਧੂਗਾ। ਕਈ ਹੁਣ ਤੁਸੀਂ ਆਖੋਗੇ ਬਈ ਸਾਡਾ ਪੰਜਾਹ ਐਚ ਪੀ ਦਾ, ਆਪਾਂ ਮੋਡੀਫਾਈ ਦੀ ਗੱਲ ਨਹੀਂ ਕਰ ਰਹੇ, ਜਿਹੜਾ ਏਜੰਸੀ ਤੋਂ ਫਿਟਡ tractor ਆਉਂਦਾ ਨਾ, ਆਪਾਂ ਮਤਲਬ ਕੁਝ ਵੀ ਨਹੀਂ ਛੇੜਿਆ ਯਾਰ, ਉਹਦੀ ਤੇਲ ਦੀ ਚੂੜੀ ਵੀ ਨਹੀਂ ਵਧਾਈ, ਉਹ tractor ਦੀ ਗੱਲ ਕਰਦੇ ਹਾਂ। ਤੇ ਗਿਆਰਾਂ ਕਲਟੀਵੇਟਰ ਇਸ ਕਰਕੇ ਵਧੀਆ ਰਹਿੰਦੇ ਨੇ ਕਿਉਂਕਿ ਇੱਕ ਤਾਂ ਉਹ tractor ਦੇ ਸਾਈਜ਼ ਦੇ ਹਿਸਾਬ ਨਾਲ ਕੰਪੈਕਟ ਨੇ। ਅੱਜ ਕੱਲ੍ਹ tractor ਸੋਲਾਂ ਦੇ ਟਾਇਰਾਂ 'ਚ ਆਉਣ ਲੱਗੇ, ਸੋਲਾਂ ਦੇ ਟਾਇਰਾਂ 'ਚ ਆਉਣ ਨਾਲ ਕੀ ਹੋ ਗਿਆ ਨਾ, ਉਹਨਾਂ ਦੀ ਜਿਹੜੀ ਸਪੀਡ ਰੇਸ਼ੋ ਸੀ ਉਹ ਘਟਾਤੀ ਉਹਨਾਂ ਨੇ, ਤੇ ਉਸੇ ਕਰਕੇ ਅੱਜ ਕੱਲ੍ਹ ਉਹਨਾਂ ਦਾ ਜ਼ੋਰ ਜ਼ਿਆਦਾ ਲੱਗਦਾ ਹੈਗਾ ਟਰੈਕਟਰਾਂ ਦਾ ਉਹਦੇ ਟਾਇਰ ਘੁਮਾਉਣ 'ਤੇ ਵੀ। ਤਾਂ ਹੀ ਆਪਾਂ ਨੂੰ ਕਹਿ ਰਹੇ ਹਾਂ ਕਿ ਗਿਆਰਾਂ ਹਲ। ਹੁਣ ਆਪਾਂ ਤਵੀਆਂ ਦੀ ਗੱਲ ਕਰੀਏ, ਤਵੀਆਂ ਜਿਹੜਾ ਪੰਜਾਹ ਐਚ ਪੀ ਦਾ tractor ਉਹ ਅਠਾਰਾਂ ਖਿੱਚ ਲੈਂਦਾ ਗਾ, ਜੇ ਕਿਸੇ ਚੰਗੇ ਬੰਦੇ ਤੋਂ ਬਣੀਆਂ ਹੋਈਆਂ ਨੇ ਤੇ ਸਹੀ ਮਾਇਨੇ 'ਚ ਆਪਾਂ ਵਾਹੁਣੀਆਂ ਨੇ, ਸਹੀ ਗੇਅਰ 'ਚ ਵਾਹੁਣੀਆਂ। ਹੁਣ ਇਹ ਨਹੀਂ ਹੈਗਾ ਤੁਸੀਂ ਦੂਜੇ ਹਾਈ 'ਚ ਭੱਜੀ ਫਿਰੋ, ਦੂਜਾ ਹਾਈ ਮਤਲਬ ਕਈਆਂ ਦੇ ਹੈਗਾ ਵੀ ਕਈਆਂ ਦੇ ਹੈ ਵੀ ਨਹੀਂ। ਆਪਾਂ ਦੂਜੇ ਗੇਅਰ ਦੀ ਗੱਲ ਕਰ ਰਹੇ ਸੀ, ਜੇ ਤੁਹਾਡਾ tractor ਦੂਜਾ ਗੇਅਰ ਨਹੀਂ ਲੈਂਦਾ ਹਨਾ, ਉਹ 'ਚ ਨੁਕਸ ਨਾ ਸਮਝਿਓ। ਜੇ ਤੁਹਾਡਾ tractor ਦੀ ਸਪੀਡ ਚੈੱਕ ਕਰੋ ਪਹਿਲਾਂ ਨਾ, ਗੂਗਲ 'ਤੇ ਸਪੀਡੋਮੀਟਰ ਨਾਮ ਦੀਆਂ ਐਪਾਂ ਜਿਹੀਆਂ ਆਉਂਦੀਆਂ ਨੇ, ਉਹ ਡਾਊਨਲੋਡ ਕਰੋ, ਦੂਜੇ ਗੇਅਰ 'ਚ ਪਾ ਕੇ ਉਨੇ ਕੁ ਚੱਕਰ ਤੁਸੀਂ ਕਰਕੇ ਦੇਖੋ। ਜੇ ਉਹਦੀ ਸਪੀਡ ਗਿਆਰਾਂ ਕੁ ਕਿਲੋਮੀਟਰ ਆ ਨਾ, ਗਿਆਰਾਂ ਕਿਲੋਮੀਟਰ ਮੈਕਸੀਮਮ ਚਾਹੀਦੀ ਹੈ, ਦਸ ਤੋਂ ਗਿਆਰਾਂ ਜਿਹਦੇ ਵਿੱਚ ਹੈਗਾ, ਇਹਦਾ ਮਤਲਬ ਤੁਹਾਡਾ tractor ਦੂਜਾ ਗੇਅਰ ਲੈਣ ਦੇ ਮਤਲਬ ਹੈਗਾ ਗਾ। ਜੇ ਉਹ ਤੋਂ ਬਾਅਦ ਵੀ ਨਹੀਂ ਲੈਂਦਾ ਦਸ ਗਿਆਰਾਂ ਦੀ ਸਪੀਡ ਤੋਂ ਵੀ ਬਾਅਦ, ਇਹਦਾ ਮਤਲਬ ਤੁਹਾਡਾ tractor ਜ਼ੋਰ ਨਹੀਂ ਲਾ ਰਿਹਾ। ਇੱਥੋਂ ਪਤਾ ਲੱਗੂ ਆਪਾਂ ਨੂੰ, ਕਿਉਂਕਿ ਮੈਕਸੀਮਮ ਸਪੀਡ ਜਿਹੜੀ ਵਾਹੀ 'ਚ ਹੁੰਦੀ ਆ ਉਹ ਗਿਆਰਾਂ ਕੁ ਕਿਲੋਮੀਟਰ ਦੀ ਹੁੰਦੀ ਹੈਗੀ ਪੰਜਾਹ ਹਾਰਸ ਪਾਵਰ ਦੇ tractor ਦੀ, ਤੇ ਮਿਨੀਮਮ ਸੱਤ ਕੁ ਹੋਣੀ ਚਾਹੀਦੀ ਆ, ਫੇਰ ਹੀ ਆਪਾਂ ਨੂੰ ਚੰਗੀ ਇੱਕ ਐਵਰੇਜ ਮਿਲੂਗੀ। ਇਹ ਨਹੀਂ ਹੁੰਦਾ ਕਿ ਕਿੱਲੇ ਕਿਵੇਂ ਕਿਵੇਂ ਆ, ਉਹ ਕੁਛ ਮਾਇਨੇ ਨਹੀਂ ਰੱਖਦੀ, ਸਪੀਡ ਮਾਇਨੇ ਰੱਖਦੀ ਆ, ਇੱਕ ਉਹਦਾ ਲੋਡ ਮਾਇਨੇ ਰੱਖਦਾ, ਇੱਕ ਉਹਦੇ Implement ਮਾਇਨੇ ਰੱਖਦਾ। ਹੁਣ ਤਵੀਆਂ ਅਠਾਰਾਂ ਕੁ ਐਮ ਬੀ ਪਲੋ ਵੀ ਆਪਣੇ ਆਰਾਮ ਨਾਲ ਦੋ ਐਮ ਬੀ ਪਲੋ ਖਿੱਚ ਲੈਂਦੇ ਨੇ।
ਪੰਜਾਹ ਐਚ ਪੀ ਦਾ tractor four by four ਹੁੰਦਾ ਨਾ ਥੋੜ੍ਹਾ ਜਿਹਾ, ਉਹ 'ਚ ਦਿੱਕਤ ਇਹ ਹੁੰਦੀ, ਉਹ tractor ਦਾ ਆਟੋਮੈਟਿਕਲੀ ਜ਼ੋਰ ਵੱਧ ਲਵਾਉਂਦਾ ਹੈਗਾ। ਜੇ ਕਿੱਥੇ ਫੋਰ ਬਾਏ ਫੋਰ ਇੱਦਾਂ ਹੁੰਦਾ, ਇੱਕ ਤਾਂ ਸਲਿੱਪ ਨਹੀਂ ਮਾਰਦਾ, ਸਲਿੱਪ ਨਾ ਮਾਰਨ ਕਰਕੇ ਉਹਨੂੰ ਸਾਹ ਨਹੀਂ ਮਿਲਦਾ tractor ਨੂੰ, ਤਾਂ ਕਰਕੇ ਉਹ ਥੋੜ੍ਹੇ ਦਬਦੇ ਵੱਧ ਹੁੰਦੇ ਆ ਫੋਰ ਬਾਏ ਫੋਰ। ਅਤੇ ਕਈ ਵਾਰ ਚੰਗੀ ਪਰਫੋਰਮੈਂਸ ਵੀ ਦੇ ਦਿੰਦੇ ਨੇ, ਹੈ ਨਾ, ਕਿ ਮੰਨ ਕੇ ਚਲੋ ਧੱਕ ਕੇ ਲੈ ਜਾਂਦਾ, ਐਂ ਲਾ ਲਓ ਤੁਸੀਂ। ਅਤੇ ਹੁਣ ਆਪਾਂ ਸੁਪਰ ਸੀਡਰ ਦੀ ਗੱਲ ਕਰੀਏ ਤਾਂ ਸੁਪਰ ਸੀਡਰ ਅੱਜ ਕੱਲ੍ਹ ਅੱਠ ਫੁੱਟ ਚਲਾਈ ਜਾਂਦੇ ਨੇ, ਕਿਉਂਕਿ ਸਪੀਡਾਂ ਬਹੁਤ ਸਲੋਅ ਹੋ ਗਈਆਂ, ਜ਼ੀਰੋ ਪੁਆਇੰਟ ਛੇ ਛੂ ਤੋਂ ਸ਼ੁਰੂ ਹੋਣ ਲੱਗ ਜਾਂਦੀ ਹੈ ਸਪੀਡ, ਤਾਂ ਕਰਕੇ ਅੱਜ ਕੱਲ੍ਹ ਅੱਠ ਫੁੱਟਾ ਸੁਪਰ ਸੀਡਰ ਆ, ਪੰਜਾਹ ਹਾਰਸ ਪਾਵਰ ਦਾ tractor ਆਰਾਮ ਨਾਲ ਚਲਾਈ ਜਾਂਦਾ। ਆਪਾਂ ਵੀ ਚਲਾਉਂਦੇ, ਲੋਕ ਹੀ ਚਲਾਉਂਦੇ ਨੇ, ਇੱਥੋਂ ਤੱਕ ਕਿ ਦੂਜੇ ਦੂਜੇ ਤੀਜੇ ਤੀਜੇ ਲੋਹ 'ਚ ਚਲਾਉਂਦੇ ਨੇ, ਤਾਂ ਕਰਕੇ ਇਹ ਵੀ ਐਡੀ ਗੱਲਬਾਤ ਹੈ ਨਹੀਂ ਗੀ ਹੁਣ ਸੁਪਰ ਸੀਡਰ ਹੈ ਨਾ ਕਿ ਕਿਹੜਾ ਲਈਏ ਕਿਹੜਾ ਨਾ। ਪੰਜਾਹ ਹਾਰਸ ਪਾਵਰ ਦੇ ਹਿਸਾਬ ਨਾਲ ਤੁਸੀਂ ਅੱਠ ਫੁੱਟਾ ਲਿਆ ਸਕਦੇ ਹੋਗੇ। ਬਾਕੀ ਨਾ ਹਰੇਕ ਚੀਜ਼ ਨਾ ਜ਼ਮੀਨਾਂ 'ਤੇ ਡਿਪੈਂਡ ਕਰਦੀ ਹੁੰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਆਖਿਆ, ਕਈ ਥਾਂ ਤਾਂ ਪੰਜਾਹ ਹਾਰਸ ਪਾਵਰ ਦੇ tractor 'ਤੇ ਲੋਕ ਪੰਦਰਾਂ ਹਲ ਪਾਈ ਫਿਰਦੇ ਨੇ, ਕਈ ਥਾਂ ਗਿਆਰਾਂ ਵੀ ਨਹੀਂ ਖਿੱਚਦੇ, ਹੈ ਨਾ, ਇਹੀ ਚੱਕਰ ਪੈਂਦਾ ਹੁੰਦਾ ਗਾ। ਪਰ ਜੇ ਸੌਖੇ ਰਹਿਣਾ ਤਾਂ ਆਪਾਂ ਨੂੰ ਗਿਆਰਾਂ ਹੀ ਚਾਹੀਦੇ। ਇੱਦਾਂ ਤੁਸੀਂ ਫੁਕਰੀਆਂ 'ਚ ਭਾਵੇਂ ਸੌ ਹਲ ਲਿਆਓ, ਸੌ ਨਹੀਂ ਮਤਲਬ ਇੱਕ ਸੌ ਇੱਕ ਹਲ ਲਿਆਓ, ਚਲੋ ਹੋ ਜਾਂਦੀ ਹੈ ਗਲਤੀ। ਬਾਕੀ ਤੁਹਾਡੇ ਇੰਜਨ 'ਤੇ ਡਿਪੈਂਡ ਕਰਦਾ, ਹੈ ਨਾ, ਜਿਵੇਂ ਹੁਣ ਆਪਾਂ ਮੋਡੀਫਾਈ ਕਰਾਇਆ ਉਹ ਤਾਂ ਫਿਰ ਯਾਰ ਇੰਪਲੀਮੈਂਟ ਵੱਡੀ ਲਿਆਉਣੀ ਪੈਣਗੀ। ਅਤੇ ਇੱਕ ਮੈਂ ਹੋਰ ਗੱਲ ਦੱਸਾਂ ਨਾ, ਆਪਣੇ tractor ਐਵਰੇਜ ਕਿਉਂ ਨਹੀਂ ਦੇ ਰਹੇ ਅੱਜ ਕੱਲ੍ਹ ਨਵੇਂ tractor? ਕਹਿੰਦੇ ਇਹਨਾਂ ਦੀਆਂ ਸਪੀਡਾਂ ਕੀਤੀਆਂ ਹੋਈਆਂ ਸਲੋਅ। ਜਿੱਥੇ tractor ਪਹਿਲਾਂ ਬਾਰਾਂ ਤੇਰਾਂ ਦੀ ਸਪੀਡ 'ਤੇ ਜਾਂਦਾ ਸੀ ਨਾ, ਅਤੇ ਅੱਜ ਕੱਲ੍ਹ ਉਹ ਰਹਿ ਗਿਆ ਦਸ ਦੂਸ 'ਤੇ। ਇਹਦੇ ਕਰਕੇ ਕੀ ਹੋ ਗਿਆ, tractor ਸੰਦ ਤਾਂ ਵਧੀਆ ਖਿੱਚੀ ਜਾਂਦਾ ਪਰ ਉਹ ਤੁਰਦਾ ਨਹੀਂ, ਤੁਰਨ ਕਰਕੇ ਉਹ ਘੰਟਾ ਵੱਧ ਲਾਉਂਦਾ। ਮੰਨ ਕੇ ਚੱਲੋ ਸੌ ਕਿੱਲਿਆਂ ਮਗਰ ਇੱਕ ਕਿੱਲਾ ਘੱਟ ਵਾਹੁੰਦਾ ਹੈ ਨਾ, ਜਾਂ ਦਸ ਕਿੱਲੇ ਘੱਟ ਵਾਹੁੰਦਾ, ਤਾਂ ਉਹਨੇ ਤੇਲ ਤਾਂ ਉਹਨੇ ਹੀ ਖਾਣਾ ਨਾ, ਵਾਹਣ ਘੱਟ ਵਾਹਿਆ ਤੇਲ ਉਨੀ ਖਾਣਾ। ਜੇ ਉਹਦੀ ਜਗ੍ਹਾ ਥੋੜ੍ਹਾ ਇੰਪਲੀਮੈਂਟ ਵੱਡਾ ਹੋਵੇ ਤਾਂ ਉਹ ਸੌਖਾ ਚੱਲੂਗਾ। ਅਤੇ ਹੁਣ ਆਪਾਂ ਹੋਰ ਕਿਹੜਾ ਸੰਦ ਰਹਿ ਗਏ? ਜੇ ਆਪਾਂ ਟਰਾਲੀ ਟਰੂਲੀ ਦੀ ਗੱਲ ਕਰੀਏ ਤਾਂ ਇਹ ਤਾਂ ਇੱਕ ਕੋਈ ਐਡੀ ਗੱਲਬਾਤ ਹੁੰਦੀ ਨਹੀਂ ਟਰਾਲੀ ਦੀ। ਜੇ ਸੜਕ 'ਤੇ ਤਾਂ ਤੁਸੀਂ ਐਂ ਲਾ ਲਓ ਵੀਹ ਫੁੱਟੀ ਵੀ ਖਿੱਚ ਲੂ, ਜੇ ਅੜ ਗਈ ਤਾਂ ਦਸ ਫੁੱਟੀ ਵੀ ਅੜ ਗਈ, ਇਹ ਅੱਡ ਚੀਜ਼ਾਂ ਆ ਗਈਆਂ ਨਾ। ਅਤੇ ਹੋਰ ਤਾਂ ਮੈਨੂੰ ਲੱਗਦਾ ਨਹੀਂ ਕੋਈ ਆਪਣਾ ਕੋਈ ਸੰਦ ਸੁੰਦ ਰਿਹਾ ਹੋਊਗਾ ਨਾ, ਕਿਉਂਕਿ ਇਹ ਤੋਂ ਬਾਅਦ ਤਾਂ ਸੁਹਾਗੇ ਸੁਹੂਗੇ ਰਹਿ ਗਏ, ਉਹ ਤਾਂ ਤੁਹਾਨੂੰ ਪਤਾ ਹੀ ਹੈਗਾ ਖਿੱਚ ਹੀ ਲੈਂਦਾ ਹਰੇਕ ਹੀ। ਹਾਂ, ਜ਼ਰੂਰੀ ਨਹੀਂ ਹੁੰਦਾ ਹਰੇਕ ਖਿੱਚ, ਜਿਵੇਂ ਕਈ ਸੁਹਾਗੇ ਹੈਵੀ ਬਣਾ ਦਿੰਦੇ, ਉਹ ਆਸ਼ ਹੀ ਨਹੀਂ ਖਿੱਚਦੇ ਨਾ, ਚਲੋ ਉਹ ਤਾਂ ਅੱਡ ਗੱਲਾਂ ਰਹਿ ਗਈਆਂ। ਹੁਣ ਪੰਜਾਹ ਹਾਰਸ ਪਾਵਰ ਦਾ tractor ਸੁਹਾਗਾ ਤਾਂ ਖਿੱਚੂਗਾ ਹੀ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਨਾ ਕੋਈ ਮੇਨ ਇੰਪਲੀਮੈਂਟ ਰਹਿ ਗਈ ਹੋਵੇ। ਆਪਾਂ ਨੂੰ ਤਾਂ ਜਿੰਨੀ ਕੁ ਵਰਤੋਂ ਦੀ। ਹਾਂ, ਰੂਟਾਵੇਟਰ ਰਹਿ ਗਿਆ ਸੱਚ। ਰੂਟਾਵੇਟਰ ਅੱਜ ਕੱਲ੍ਹ ਦੇ ਪੰਜਾਹ ਹਾਰਸ ਪਾਵਰ ਦੇ tractor ਨੌ ਫੁੱਟਾ ਖਿੱਚ ਰਹੇ ਨੇ, ਆਰਾਮ ਨਾਲ ਖਿੱਚ ਰਹੇ ਨੇ, ਦਸ ਫੁੱਟਾ ਵੀ ਖਿੱਚ ਰਹੇ ਨੇ ਪੰਜਾਹ ਐਚ ਪੀ ਦੇ tractor, ਪਰ ਨੌ ਫੁੱਟਾ ਕੰਫਰਟੇਬਲ ਆ tractor ਦੇ ਹਿਸਾਬ ਨਾਲ, ਕੰਫਰਟ 'ਚ ਰਹਿੰਦਾ tractor, ਆਪਦੇ ਜ਼ਿਆਦਾ ਲੋਡ ਨਹੀਂ ਪੈਂਦਾ ਨਾ, ਸਹੀ ਐਵਰੇਜ ਦਿੰਦਾ ਸਾਢੇ ਚਾਰ ਪੰਜ ਲੀਟਰ ਦੀ ਘੰਟੇ ਦੀ। ਅਤੇ ਕਿੱਲੇ ਦੀ ਵੀ ਤੁਸੀਂ ਦੇਖ ਲਿਓ ਹੋਣਾ ਕਿੰਨਾ ਆਪਾਂ ਕਿਹੜੇ ਗੇਅਰ 'ਚ ਪਾਉਣੇ ਹੈਗੇ, ਉਹ ਗੱਲ ਅੱਡ ਹੁੰਦੀ ਆ। ਅਤੇ ਮੈਨੂੰ ਲੱਗਦਾ ਨਹੀਂ ਹੁਣ ਕੋਈ ਹੋਰ ਇੰਪਲੀਮੈਂਟ ਇਹੋ ਜਿਹਾ ਰਿਹਾ ਹੋਊਗਾ ਤਾਂ ਕਮੈਂਟ ਵੀ ਕਰੋ। ਜੇ ਕਿਸਾਨ ਵੀਰ ਇੱਕ ਵੀਡੀਓ 'ਚ ਇੱਕ ਦੱਸਣ ਆਏ ਨੇ ਕਿ ਆਹ ਇੰਪਲੀਮੈਂਟ ਇੰਨਾ ਤੇਲ ਖਾਂਦਾ, ਤਾਂ ਦੂਜਿਆਂ ਦਾ ਵੀ ਰਿਪਲਾਈ ਕਰਕੇ ਜ਼ਰੂਰ ਜਾਇਓ ਵੀ ਇੰਨਾ ਇੰਨਾ ਖਾਂਦਾ ਨਾ, ਤਾਂ ਆਹ tractor ਇੰਨਾ ਖਾਂਦਾ। ਅਤੇ ਇਹਨਾਂ ਨਾਲ ਗੱਲਾਂ ਵਧੀਆ ਹੋ ਜਾਂਦੀਆਂ, ਰਲ ਮਿਲ ਕੇ ਚਲੋ ਕੰਮ ਚੱਲੀ ਜਾਂਦਾ ਰਹਿੰਦਾ ਹੈਗਾ। ਬਾਕੀ ਅੱਡ ਚੀਜ਼ਾਂ ਰਹਿ ਗਈਆਂ, ਜਿਵੇਂ ਤੂੜੀ ਵਾਲੀ ਮਸ਼ੀਨ, ਉਹ ਹਰੇਕ ਕੋਲੇ ਨਹੀਂ ਹੁੰਦੀ ਗੀ, ਤਾਂ ਕਰਕੇ ਆਪਾਂ ਉਹਦੀ ਐਡੀ ਗੱਲਬਾਤ ਕੀਤੀ ਨਹੀਂ। ਹੋਰ ਵੀਡੀਓ 'ਚ ਆਪਾਂ ਜ਼ਰੂਰ ਕਰਾਂਗੇ ਗੱਲਬਾਤ। ਅਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਸਾਰਿਆਂ ਦਾ।